ਦੁਰਤ ਗਵਾਇਆ ਹਰ ਪ੍ਰਭ ਆਪੇ, ਸਭ ਸੰਸਾਰ ਉਬਾਰਿਆ। ਹੇ ਭਾਈ, ਪ੍ਰਭੂ ਆਪ ਹੀ ਸਾਰੇ ਸੰਸਾਰ ਨੂੰ ਵਿਕਾਰਾਂ ਤੋਂ ਬਚਾਉਣ ਵਾਲਾ ਹੈ। ਪ੍ਰਭੂ ਨੇ ਮਨੁੱਖ ਦਾ ਪਿਛਲਾ ਕੀਤਾ ਪਾਪ ਉਸ ਮਨੁੱਖ ਦੇ ਅੰਦਰੋਂ ਦੂਰ ਕਰ ਦਿੱਤਾ ਹੈ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਸਮਰੱਥ ਹੈ, ਸਰਵੱਗ ਹੈ। ਸਾਹਿਬ ਜੀ ਕਹਿੰਦੇ ਉਹ ਆਪ ਹੀ ਬਚਾਉਣ ਵਾਲਾ ਹੈ। ਸੰਸਾਰ ਸਮੁੰਦਰ ਚੋਂ ਕੋਈ ਆਪਣੇ ਬਲ ਕਰਕੇ ਨਹੀਂ ਬਚ ਸਕਦਾ ਹੈ ਤੇ ਆਪਣੇ ਚਤੁਰਾਈ ਦੇ ਨਾਲ, ਆਪਣੀ ਸਿਆਣਪ ਦੇ ਨਾਲ ਨਹੀਂ ਬਚ ਸਕਦਾ ਹੈ। ਜੇ ਗੁਰੂ ਕਿਰਪਾ ਕਰੇ ਉਹੀ ਮਨੁੱਖ ਬਚ ਸਕਦਾ ਹੈ। ਤੇ ਪਾਤਸ਼ਾਹ ਕਹਿੰਦੇ ਪਿਛਲਾ ਸਾਰਾ ਕੀਤਾ ਪਾਪ ਉਸ ਮਨੁੱਖ ਦਾ ਸਤਿਗੁਰੂ ਜੀ ਨੇ ਉਹਦੇ ਅੰਦਰੋਂ ਦੂਰ ਕਰ ਦਿੱਤਾ ਹੈ। ਕਿਹੜੇ ਮਨੁੱਖ ਦੇ ਅੰਦਰੋਂ ਦੂਰ ਕੀਤਾ ਹੈ? ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ, ਆਪਣਾ ਬਿਰਦ ਸਮਾਰਿਆ। ਜਿਸ ਮਨੁੱਖ ਉੱਤੇ ਪਾਰ ਬ੍ਰਹਮ ਪ੍ਰਭੂ ਨੇ ਮਿਹਰ ਦੀ ਨਿਗਾਹ ਕੀਤੀ ਹੈ, ਜਿਹਦੇ ਉੱਪਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਹੋਈ ਹੈ, ਉਹਦੇ ਅੰਦਰੋਂ ਪਾਪ ਦੂਰ ਹੋਏ ਨੇ, ਸਾਰੇ ਪਾਪਾਂ ਦੀ ਨਿਵਰਤੀ ਹੋ ਗਈ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਕਿਉਂਕਿ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਜੀ ਦਾ ਆਪਣਾ ਮੁੱਢ ਕਦੀਮਾਂ ਦਾ ਦਇਆ ਵਾਲਾ, ਪਿਆਰ ਕਰਨ ਵਾਲਾ ਸੁਭਾਅ ਹੈ ਤੇ ਉਹ ਅਕਾਲ ਪੁਰਖ ਵਾਹਿਗੁਰੂ ਇਹ ਸੁਭਾਅ ਨੂੰ ਸਦਾ ਚੇਤੇ ਰੱਖਦਾ ਹੈ। ਹੋਈ ਰਾਜੇ ਰਾਮ ਕੀ ਰਖਵਾਲੀ। ਹੇ ਭਾਈ, ਪ੍ਰਭੂ ਪਾਤਸ਼ਾਹ ਜਿਸ ਮਨੁੱਖ ਦਾ ਪਾਪਾਂ ਦੇ ਵੱਲੋਂ ਰਾਖੀ ਕਰਦਾ ਹੈ, ਰਖਵਾਲੀ ਕਰਦਾ ਹੈ, ਜਿਹਦਾ ਸਹਾਈ ਹੁੰਦਾ ਹੈ। ਸੂਖ ਸਹਿਜ ਆਨੰਦ ਗੁਣ ਗਾਵੋ, ਮਨ ਤਨ ਦੇਹ ਸੁਖਾਲੀ। ਰਹਾਉ। ਜਿਹਦੀ ਵੀ ਅਕਾਲ ਪੁਰਖ ਵਾਹਿਗੁਰੂ ਜੀ ਰਾਖੀ ਕਰਦਾ ਹੈ, ਉਸ ਦਾ ਮਨ ਸੁਖੀ ਹੋ ਜਾਂਦਾ ਹੈ। ਜਿਹੜਾ ਮਨ ਸਾਡਾ ਕਲਪਦਾ ਰਹਿੰਦਾ ਹੈ, ਈਰਖਾ, ਦਵੈਤ, ਕਾਮ, ਕ੍ਰੋਧ, ਲੋਭ ਦੇ ਆਦਿ ਦੇ ਵਿੱਚ, ਇਹ ਹਰ ਵੇਲੇ ਕਲਪਦਾ ਰਹਿੰਦਾ ਹੈ, ਦੁਖੀ ਹੁੰਦਾ ਰਹਿੰਦਾ ਹੈ। ਪਾਤਸ਼ਾਹ ਕਹਿੰਦੇ ਜਦੋਂ ਅਕਾਲ ਪੁਰਖ ਜੀ ਨੇ ਕਿਰਪਾ ਕੀਤੀ, ਇਹ ਸੁਖੀ ਹੋ ਜਾਂਦਾ ਹੈ। ਫਿਰ ਉਹਦਾ ਸਰੀਰ ਵੀ ਸੁਖੀ ਹੋ ਜਾਂਦਾ ਹੈ। ਜਿਹਦਾ ਮਨ ਸੁਖੀ ਹੈ, ਉਹਦਾ ਸਰੀਰ ਵੀ, ਤਨ ਵੀ ਸੁਖੀ ਰਹੇਗਾ। ਮਨ ਕਰਕੇ ਤਨ ਵੀ ਦੁਖੀ ਹੈ। ਜੇ ਤਨ ਨੂੰ ਭਾਵੇਂ ਲੱਖਾਂ ਵੀ ਰੋਗ ਕਿਉਂ ਨਾ ਚਿੰਬੜੇ ਹੋਣ, ਜੇ ਸਾਡਾ ਮਨ ਸੁਖੀ ਹੈ, ਮਨ ਨਿਰੰਕਾਰ ਨਾਲ ਜੁੜਿਆ ਹੋਇਆ ਹੈ, ਫਿਰ ਉਹਨੂੰ ਇਹ ਤਨ ਦੇ ਦੁੱਖ ਵੀ ਜਿਹੜੇ ਨੇ ਦੁਖੀ ਨਹੀਂ ਕਰ ਸਕਦੇ। ਅੱਜ ਦਾ ਜਿਹੜਾ ਪਵਿੱਤਰ ਦਿਹਾੜਾ ਹੈ, ਧੰਨ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਸ਼ਹਾਦਤ ਦੇ ਦਿਹਾੜੇ ਨੇ।
ਸਤਿਗੁਰਾਂ ਦੀ ਸ਼ਹਾਦਤ ਹੋਣ ਦੇਣ ਦੇ ਕਈ ਕਾਰਨ ਵਿਦਵਾਨਾਂ ਨੇ ਦੱਸੇ ਨੇ। ਇੱਕ ਕਾਰਨ ਇਹ ਸੀ ਕਿ ਸਤਿਗੁਰੂ ਜੀਆਂ ਨੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪ੍ਰਕਾਸ਼ ਕੀਤੇ। ਹਰਿਮੰਦਰ ਸਾਹਿਬ ਦੇ ਵਿੱਚ ਪੰਜ ਸਰੋਵਰਾਂ ਦੀ ਸਥਾਪਨਾ ਕੀਤੀ, ਵਿਵੇਕ ਸਰ, ਸੰਤੋਖ ਸਰ, ਕੌਲ ਸਰ, ਰਾਮਸਰ ਤੇ ਅੰਮ੍ਰਿਤਸਰ। ਪੰਜ ਸਰੋਵਰਾਂ ਦੇ ਵਿੱਚ ਤੇ ਪਾਵਨ ਦਰਬਾਰ ਸਾਹਿਬ ਦੇ ਵਿੱਚ ਇੱਥੇ ਨਾ ਕੋਈ ਜਾਤ ਸੀ, ਨਾ ਕੋਈ ਮਜ਼ਹਬ ਸੀ, ਨਾ ਕਿਸੇ ਦਾ ਕੋਈ ਧਰਮ ਪੁੱਛਿਆ ਜਾਂਦਾ ਸੀ। ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਸਤਿਗੁਰਾਂ ਨੇ ਰੱਖੇ, ਸੰਦੇਸ਼ ਦਿੱਤਾ, ਇਸ ਸਾਰੇ ਵਰਨਾਂ ਦਾ ਸਾਂਝਾ ਦਰਬਾਰ ਹੈ ਤੇ ਇੱਥੇ ਮੁਸਲਮਾਨ ਵੀ ਆ ਸਕਦਾ ਹੈ, ਹਿੰਦੂ ਵੀ ਆ ਸਕਦਾ ਹੈ, ਕੋਈ ਵੀ ਆ ਸਕਦਾ ਹੈ, ਨਾ ਇੱਥੇ ਸੂਦਰ ਨੂੰ ਮਨਾਹੀ ਹੈ। ਤੇ ਇੱਥੇ ਸਾਰੇ ਰਲ ਕੇ ਇਸ਼ਨਾਨ ਕਰਦੇ ਨੇ ਸਮੁੰਦਰ ਦੇ ਵਿੱਚ, ਵਾਹਿਗੁਰੂ। ਸਰੋਵਰਾਂ ਦੇ ਵਿੱਚ ਸਾਰੇ ਰਲ ਕੇ ਇਸ਼ਨਾਨ ਕਰਦੇ ਨੇ, ਪੰਗਤਾਂ ਦੇ ਵਿੱਚ ਬੈਠ ਕੇ ਬਿਨਾਂ ਕਿਸੇ ਭੇਦਭਾਵ ਤੋਂ ਸਾਰੇ ਪ੍ਰਸ਼ਾਦਾ ਛਕ ਰਹੇ ਨੇ ਤੇ ਸਾਰੇ ਆ ਕੇ ਹਰਿਮੰਦਰ ਸਾਹਿਬ ਨਤਮਸਤਕ ਹੋ ਰਹੇ ਨੇ, ਗੁਰਸਿੱਖ ਬਾਣੀ ਪੜ੍ਹ ਰਹੇ ਨੇ। ਤੇ ਇਸੇ ਕਰਕੇ ਕਵੀ ਨੇ ਕਿਹਾ ਹੈ ਕਿ मुसलमान को जाते देखा, हिंदू को आते देखा, सिखों को गुरबाणी गाते देखा, शूद्र को हलवा खाते देखा। ਇੱਥੇ ਹਰ ਇੱਕ ਮਜ਼ਹਬ ਦਾ ਇਨਸਾਨ ਆਇਆ, ਪਰ ਇਹ ਸਮੇਂ ਦੇ ਜਿਹੜੀਆਂ ਹਕੂਮਤਾਂ ਸਨ, ਜਿਨ੍ਹਾਂ ਨੇ ਇਹਨਾਂ ਇਨਸਾਨੀਅਤ ਨੂੰ ਤਰ੍ਹਾਂ ਤਰ੍ਹਾਂ ਕਰਕੇ ਵੰਡਿਆ ਸੀ, ਚਾਰ ਤਰ੍ਹਾਂ ਕਰਕੇ ਵੰਡਿਆ ਸੀ, ਖੱਤਰੀ, ਬ੍ਰਾਹਮਣ, ਸੂਦ ਤੇ ਵੈਸ ਦੇ ਵਿੱਚ ਵੰਡਿਆ ਸੀ, ਧਰਮਾਂ ਦੇ ਵਿੱਚ ਵੰਡਿਆ ਸੀ, ਜਾਤਾਂ ਵਿੱਚ ਵੰਡਿਆ ਸੀ, ਉਹਨਾਂ ਨੂੰ ਇਹ ਚੰਗਾ ਨਹੀਂ ਲੱਗਾ ਹੈ। ਇਸ ਕਰਕੇ ਫਿਰ ਉਹਨਾਂ ਨੇ ਸ਼ਹਾਦਤਾਂ, ਸਤਿਗੁਰੂ ਜੀ ਸ਼ਹਾਦਤ ਦਾ ਕਾਰਨ ਇਹ ਵੀ ਬਣਿਆ। ਦੂਸਰਾ, ਸਤਿਗੁਰਾਂ ਦਾ ਵੱਡਾ ਭਰਾਤਾ ਪ੍ਰਿਥੀ ਚੰਦ, ਜਿਹੜਾ ਕਿ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀਆਂ ਨੂੰ ਗੁਰਤਾ ਗੱਦੀ ਮਿਲਣ ਕਰਕੇ ਬੜਾ ਦੁਖੀ ਸੀ ਅੰਦਰੋਂ, ਕਿ ਗੁਰਤਾ ਗੱਦੀ ਦਾ ਹੱਕ ਵੱਡਾ ਹੋਣ ਕਰਕੇ ਮੇਰਾ ਸੀ, ਪਰ ਇੱਥੇ ਗੁਰੂ ਨਾਨਕ ਦੇ ਦਰ ਤੇ ਵੱਡਾ ਛੋਟਾ ਕੋਈ ਨਹੀਂ ਹੈ। ਸਤਿਗੁਰੂ ਜੀ ਪ੍ਰੇਮ ਵੇਖਦੇ ਨੇ, ਸਤਿਗੁਰ ਪਾਤਸ਼ਾਹ ਪ੍ਰੇਮਾ ਭਗਤੀ ਵੇਖਦੇ ਹਨ। ਜੋ ਅਧਿਕਾਰੀ ਪੁਰਸ਼ ਹੈ, ਅਧਿਕਾਰੀ ਪੁਰਸ਼ ਨੂੰ ਸਤਿਗੁਰੂ ਜੀ ਦੇ ਚਰਨਾਂ ਤੋਂ ਦਾਤਾਂ ਵਡਿਆਈਆਂ ਮਿਲਦੀਆਂ ਨੇ। ਕੋਈ ਵਿਖਾਵੇ ਕਰਕੇ ਨਹੀਂ ਇੱਥੋਂ ਵਡਿਆਈਆਂ ਮਿਲਦੀਆਂ ਕਿਸੇ ਨੂੰ, ਨਾ ਇੱਥੇ ਕਿਸੇ ਦੀ ਵਡਿਆਈ ਨੂੰ, ਕਿਸੇ ਦੀ ਮਾਇਆ ਨੂੰ ਪ੍ਰਧਾਨਤਾ ਦਿੱਤੀ ਜਾਂਦੀ ਹੈ। ਗੁਰੂ ਨਾਨਕ ਜੀ ਦੇ ਦਰ ਤੇ ਤੇ ਪ੍ਰੇਮ ਵੇਖਿਆ ਜਾਂਦਾ ਹੈ, ਸਰਧਾ ਵੇਖੀ ਜਾਂਦੀ ਹੈ।
ਇੱਥੇ ਤੇ ਜਿੰਨਾ ਕੋਈ ਨਿਮਰਤਾ ਦੇ ਵਿੱਚ ਆਉਂਦਾ ਹੈ, ਨੀਵਾਂ ਹੋ ਕੇ ਆਉਂਦਾ ਹੈ, ਓਨਾ ਹੀ ਸਤਿਗੁਰ ਪਾਤਸ਼ਾਹ ਉਸ ਨੂੰ ਮਾਣ ਬਖਸ਼ਦੇ ਨੇ, ਵਡਿਆਈ ਬਖਸ਼ਦੇ ਨੇ। ਮਾਣ ਨਿਮਾਣੇ ਤੂੰ ਧਣੀ ਤੇਰਾ ਭਰਵਾਸਾ। ਇਸ ਕਰਕੇ ਧੰਨ ਗੁਰੂ ਅਰਜਨ ਦੇਵ ਜੀਆਂ ਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਹੋਈ, ਪਰ ਪਿਰਥੀਆ ਵਿਰੋਧ ਕਰਦਾ ਹੈ। ਇਤਿਹਾਸ ਦੇ ਨਾਲ ਜੇ ਵਿਚਾਰ ਕੀਤੀ ਜਾਵੇ ਬੜਾ ਸਮਾਂ ਲੱਗਦਾ ਹੈ, ਪਰ ਮੈਂ ਟੂਕ ਮਾਤਰ ਪੰਛੀ ਝਾਤ ਇਤਿਹਾਸ ਵਿੱਚ ਆਪਾਂ ਮਾਰਨੀ ਹੈ ਸਤਿਗੁਰਾਂ ਦੇ ਪਾਵਨ ਸ਼ਹਾਦਤ ਦਿਹਾੜਿਆਂ ਕਰਕੇ। ਤੇ ਪਿਰਥੀਆ ਵੀ ਸਤਿਗੁਰਾਂ ਦੀ ਸ਼ਹਾਦਤ ਦਾ ਕਾਰਨ ਬਣਿਆ। ਇਹ ਵੀ ਜਾ ਕੇ ਉਹਨਾਂ ਦੇ ਨਾਲ ਰਲਿਆ, ਉਸ ਸਮੇਂ ਦੀ ਹਕੂਮਤ ਦੇ ਨਾਲ ਰਲਿਆ। ਤੇ ਤੀਸਰਾ ਕਾਰਨ ਬਣਿਆ ਜੋ ਸਤਿਗੁਰ ਗਰੀਬ ਨਵਾਜ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਕੋਲ ਆ ਕੇ ਦੀਵਾਨ ਚੰਦੂ ਮੱਲ ਦੀ ਜਿਹੜੀ ਲੜਕੀ ਸੀ, ਉਹਦਾ ਰਿਸ਼ਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਨਾਲ ਤੈਅ ਹੋਇਆ। ਪਰ ਉਹ ਹੰਕਾਰੀ ਸੀ। ਜਦੋਂ ਜਾ ਕੇ ਰਿਸ਼ਤਾ ਕਰਨ ਵਾਲਿਆਂ ਨੇ ਦੱਸਿਆ ਕਿ ਤੁਹਾਡੀ ਲੜਕੀ ਦਾ ਰਿਸ਼ਤਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਸਾਹਿਬਜ਼ਾਦੇ ਹਰਗੋਬਿੰਦ ਜੀ ਦੇ ਨਾਲ ਕਰ ਦਿੱਤਾ ਹੈ, ਤੇ ਉਹ ਹੰਕਾਰ ਦੇ ਵਿੱਚ ਬੋਲਿਆ, ਕਹਿਣ ਲੱਗਿਆ, ਤੁਸੀਂ ਇਹ ਬੜਾ ਗਲਤ ਕੰਮ ਕਰਕੇ ਆਏ ਹੋ। ਕਿੱਥੇ ਮੈਂ ਵਜ਼ੀਰ, ਕਿੱਥੇ ਮੈਂ ਦੀਵਾਨ ਰਾਜੇ ਦਾ, ਏਡੀ ਵੱਡੀ ਮੇਰੀ ਨੌਕਰੀ ਹੈ, ਧਨ ਦੌਲਤ ਸੌਲਤ ਮੇਰੇ ਕੋਲ ਸਭ ਕੁਝ ਹੈ, ਮੇਰੀ ਚੱਲਦੀ ਹੈ ਸਾਰਿਆਂ ਸਾਰਿਆਂ ਦੇ ਉੱਪਰ, ਤੇ ਕਿੱਥੇ ਉਹ ਫਕੀਰ, ਤੁਸੀਂ ਇੱਕ ਚੁਬਾਰੇ ਦੀ ਇੱਟ ਮੋਰੀ ਨੂੰ ਲਾ ਕੇ ਆਏ ਹੋ। ਭਾਵ ਆਪਣੇ ਆਪ ਨੂੰ ਚੁਬਾਰਾ, ਗੁਰੂ ਘਰ ਨੂੰ ਮੋਰੀ, ਗੁਰੂ ਘਰ ਦਾ ਨਿਰਾਦਰ ਕੀਤਾ। ਜਿਸ ਕਰਕੇ ਜਦੋਂ ਦਿੱਲੀ ਦੀ ਸਿੱਖ ਸੰਗਤ ਨੂੰ, ਲਾਹੌਰ ਦੀ ਸਿੱਖ ਸੰਗਤ ਨੂੰ ਪਤਾ ਲੱਗਿਆ, ਫਿਰ ਸਤਿਗੁਰਾਂ ਨੂੰ ਚਿੱਠੀਆਂ ਪਾਈਆਂ ਗਈਆਂ ਕਿ ਸਤਿਗੁਰ ਪਾਤਸ਼ਾਹ, ਇਹ ਜਿਹੜਾ ਦੀਵਾਨ ਚੰਦੂ ਮੱਲ ਹੈ ਬੜਾ ਹੰਕਾਰੀ ਹੈ, ਇਸ ਕਰਕੇ ਇਹ ਹੰਕਾਰੀ ਦਾ ਆਪ ਜੀ ਰਿਸ਼ਤਾ ਨਹੀਂ ਲੈਣਾ ਹੈ, ਆਪ ਜੀ ਰਿਸ਼ਤੇ ਨੂੰ ਜਵਾਬ ਦੇ ਦਿਓ। ਤੇ ਸੰਗਤ ਦੇ ਵਚਨ ਪੁਗਾਉਂਦੇ ਹੋਏ ਸਤਿਗੁਰਾਂ ਨੇ ਦਰਬਾਰ ਸਾਹਿਬ ਦੀ, ਗੁਰੂ ਘਰ ਦੀ ਮਾਨ ਮਰਿਆਦਾ ਨੂੰ ਰੱਖਦੇ ਹੋਏ, ਗਰੀਬ ਨਵਾਜ ਪਾਤਸ਼ਾਹ ਗੁਰੂ ਘਰ ਦੇ ਨਿਰਾਦਰ ਨੂੰ ਵੇਖਦੇ ਹੋਏ ਫਿਰ ਚੰਦੂ ਦੀ ਲੜਕੀ ਦੇ ਰਿਸ਼ਤੇ ਨੂੰ ਇਨਕਾਰ ਕੀਤਾ। ਇਹ ਵੀ ਸਤਿਗੁਰਾਂ ਦੀ ਸ਼ਹਾਦਤ ਦਾ ਇੱਕ ਕਾਰਨ ਬਣਿਆ। ਫਿਰ ਇਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਰਾਜੇ ਦੇ ਕੋਲ ਦੋ ਦੋ ਚਾਰ ਚਾਰ ਗੱਲਾਂ ਆਪਣੇ ਕੋਲੋਂ ਲਾਈਆਂ ਕਿ ਗੁਰੂ ਅਰਜਨ ਦੇਵ ਜਿਹੜੇ ਨੇ ਉਹ ਫੌਜ ਤਿਆਰ ਕਰਦੇ ਨੇ, ਕਿਸੇ ਦਿਨ ਉਹ ਪੂਰੇ ਹਿੰਦੁਸਤਾਨ ਤੇ ਆਪਣਾ ਰਾਜ ਕਾਇਮ ਕਰਨਗੇ। ਇੱਦਾਂ ਦੀਆਂ ਮਨ ਘਾੜਤ ਗੱਲਾਂ ਬਣਾਈਆਂ। ਤੇ ਇਹ ਵੀ ਦੱਸਿਆ ਕਿ ਉਹਨਾਂ ਨੇ ਇੱਕ ਗ੍ਰੰਥ ਤਿਆਰ ਕੀਤਾ ਹੈ ਜਿਹਦੇ ਵਿੱਚ ਮੁਸਲਮਾਨ ਦੀ ਜਿਹੜੀ ਹੈ ਉਹ ਨਿਰਾਦਰੀ ਕੀਤੀ ਹੈ ਸਾਡੇ ਧਰਮ ਦੀ।
ਭਾਵੇਂ ਅਕਬਰ ਨੇ ਕਈ ਵਾਰ ਇਹ ਗੱਲਾਂ ਜਿਹੜੀਆਂ ਸੀ ਪਰਖ ਵੀ ਕੀਤੀ ਸੀ ਤੇ ਵਾਰ-ਵਾਰ ਪਰਖ ਹੋਈ ਹੈ। ਜਦੋਂ ਪਰਖ ਕੀਤੀ ਗਈ, ਸਤਿਗੁਰਾਂ ਦੇ ਪ੍ਰਕਾਸ਼ ਕੀਤੇ ਗਏ, ਹੁਕਮਨਾਮਾ ਆਇਆ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਪਰ ਅਕਬਰ ਮੰਨ ਗਿਆ ਸੀ ਇਹ ਗੱਲ ਨੂੰ ਕਿ ਸਾਰੇ ਧਰਮਾਂ ਦਾ ਸਾਂਝਾ ਹੈ ਗੁਰੂ ਗ੍ਰੰਥ ਸਾਹਿਬ। ਪਰ ਉਸ ਸਮੇਂ ਉਹਨਾਂ ਨੇ ਇਹ ਵੀ ਗੱਲ ਕੀਤੀ ਤੇ ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੂੰ ਕੈਦ ਕੀਤਾ ਗਿਆ, ਲਾਹੌਰ ਲਿਜਾਇਆ ਗਿਆ। ਲਾਹੌਰ ਦੇ ਵਿੱਚ ਜਾ ਕੇ ਫਿਰ ਇਹਨਾਂ ਨੂੰ ਸਵਾਲ ਜਵਾਬ ਕੀਤੇ ਗਏ। ਤਿੰਨ ਸਵਾਲ ਕੀਤੇ ਕਿ ਪਹਿਲਾਂ ਤੁਸੀਂ ਨੇ ਜਿਹੜਾ ਇਹ ਇੱਕ ਬਾਗੀ ਖੁਸਰੋ ਨੂੰ ਪਨਾਹ ਦਿੱਤੀ ਹੈ, ਉਹਦਾ ਵੀ ਤੁਹਾਡੇ ਤੇ ਦੋਸ਼ ਹੈ। ਪਰ ਸਤਿਗੁਰ ਪਾਤਸ਼ਾਹ ਕਹਿੰਦੇ ਅਸੀਂ ਕਿਸੇ ਬਾਗੀ ਨੂੰ, ਕਿਸੇ ਚੋਰ ਨੂੰ ਪਨਾਹ ਨਹੀਂ ਦਿੰਦੇ। ਉੱਥੇ ਗੁਰੂ ਨਾਨਕ ਦਾ ਲੰਗਰ ਹੈ, ਉੱਥੇ ਕੋਈ ਆ ਕੇ ਛਕੇ, ਕਿਸੇ ਨੂੰ ਇਨਕਾਰ ਨਹੀਂ ਹੈ। ਤੇ ਪਰ ਫਿਰ ਕਹਿੰਦੇ ਗੁਰੂ ਘਰ ਦੇ ਵਿੱਚ ਬੜੀ ਮਾਇਆ ਆਉਂਦੀ ਹੈ, ਬੜੀਆਂ ਰਸਤਾਂ ਵਸਤਾਂ ਆਉਂਦੀਆਂ ਨੇ, ਧਨ ਬੜਾ ਇਕੱਠਾ ਹੁੰਦਾ ਹੈ, ਇਸ ਕਰਕੇ ਤੁਸੀਂ ਉਸ ਦਾ ਟੈਕਸ ਲਓ। ਜਿਹੜੀ ਮਾਇਆ ਤੁਹਾਡੇ ਕੋਲ ਇਕੱਠੀ ਹੁੰਦੀ ਆ, ਮਾਇਆ ਦੇ ਵਿੱਚੋਂ ਸ਼ਾਹੀ ਖਜ਼ਾਨੇ ਵਿੱਚ ਟੈਕਸ ਭਰੋ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਇਹ ਵੀ ਨਹੀਂ ਹੋ ਸਕਦਾ। ਜਿਹੜਾ ਗੁਰੂ ਘਰਾਂ ਨੂੰ ਟੈਕਸ ਮਾਫ ਹੈ, ਇਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਦੇਣ ਹੈ। ਉਸ ਸਮੇਂ ਸਤਿਗੁਰਾਂ ਨੇ ਇਨਕਾਰ ਕੀਤਾ, ਇਹ ਤੇ ਦਸਵੰਧ ਦੀ ਸੇਵਾ ਹੈ, ਇਹ ਕਿਸੇ ਦੀ ਜਾਇਦਾਦ ਨਹੀਂ ਹੈ, ਕਿਸੇ ਦੀ ਆਪਣੀ ਨਿੱਜੀ ਜਾਇਦਾਦ ਨਹੀਂ ਹੈ, ਤੇ ਸੰਗਤਾਂ ਦਾ ਦਸਵੰਧ ਦੀ ਸੇਵਾ ਹੈ ਤੇ ਇਹ ਭਲਾਈ ਦੇ ਕਾਰਜਾਂ ਵਾਸਤੇ ਲਾਈ ਜਾਂਦੀ ਹੈ। ਇਹਦੇ ਵਿੱਚੋਂ ਕਿਸੇ ਨੂੰ ਕੋਈ ਟੈਕਸ ਵਸੂਲ ਨਹੀਂ ਦਿੱਤਾ ਜਾ ਸਕਦਾ। ਤੀਸਰਾ ਫਿਰ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੱਥੇ ਤੁਸੀਂ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਗੁਰਬਾਣੀ ਉਚਾਰਨ ਕੀਤੀ ਹੈ, ਗ੍ਰੰਥ ਸਾਹਿਬ ਜੀ ਦੀ ਬੀੜ ਤਿਆਰ ਕੀਤੀ ਹੈ, ਉਹਦੇ ਵਿੱਚ ਮੁਹੰਮਦ ਸਾਹਿਬ ਦੀ ਜਿਹੜੀ ਵਡਿਆਈ ਲਿਖੋ ਤੇ ਉਹਨਾਂ ਨੂੰ ਸਾਡੇ ਧਰਮ ਨੂੰ ਸਭ ਤੋਂ ਉੱਚਾ ਲਿਖੋ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਇਹ ਵੀ ਨਹੀਂ ਹੋ ਸਕਦਾ ਹੈ। ਕਿਉਂ? ਕਹਿੰਦੇ ਧੰਨ ਗੁਰੂ ਪਾਤਸ਼ਾਹ ਕਹਿੰਦੇ ਇਹ ਮੇਰੀ ਬਾਣੀ ਨਹੀਂ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਭਾਵੇਂ ਅਸੀਂ ਨਹੀਂ ਮੰਨਦੇ ਗੁਰਬਾਣੀ ਨੂੰ, ਨਿਰੰਕਾਰ ਸਰੂਪ ਨਹੀਂ ਮੰਨਦੇ, ਅਸੀਂ ਸਿਰਫ ਸੁਣਨ ਵਾਸਤੇ ਜਾਂ ਗਮੀ ਸਾਮੀ ਦੇ ਵਾਸਤੇ ਅਸੀਂ ਪਾਠ ਕਰਾਉਣੇ ਇਹੀ ਮੁੱਖ ਰੱਖਿਆ ਹੋਇਆ, ਪਰ ਨਿਰੰਕਾਰ ਸਰੂਪ ਕਰਕੇ ਮੰਨਦੇ ਨਹੀਂ। ਪਰ ਜਿੱਥੇ ਮੰਨਾਂਗੇ, ਸਤਿਗੁਰ ਪਾਤਸ਼ਾਹ ਕਹਿੰਦੇ ਫਿਰ ਐਸਾ ਕੋਈ ਕੰਮ ਹੀ ਨਹੀਂ ਹੈ ਜਿਹੜਾ ਤੇਰਾ ਇਸ ਸੰਸਾਰ ਤੇ ਅੜ ਜਾਵੇ।
ਨਹੀਂ ਕੋਈ ਅੜੇਗਾ। ਸਤਿਗੁਰੂ ਨੂੰ ਨਿਰੰਕਾਰ ਸਰੂਪ ਕਰਕੇ ਮੰਨਣਾ ਕਰ ਭਾਈ ਪਹਿਲਾਂ। ਸੋ ਇਸ ਕਰਕੇ ਪਾਤਸ਼ਾਹ ਕਹਿੰਦੇ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇਦਾਂਤੋ। ਇਹਦੇ ਨਿਰੰਕਾਰ ਦੀ ਬਾਣੀ ਹੈ, ਆਪ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਦੀ ਬਾਣੀ ਹੈ। ਇਹਦੇ ਵਿੱਚ ਕਿਸੇ ਮਨੁੱਖ ਨੂੰ ਵੱਡਾ ਜਾਂ ਛੋਟਾ ਨਹੀਂ ਕਿਹਾ ਜਾ ਸਕਦਾ, ਨਾ ਇਹਦੇ ਵਿੱਚ ਕਿਸੇ ਮਨੁੱਖ ਦੀ ਉਸਤਤ ਕੀਤੀ ਜਾ ਸਕਦੀ ਹੈ। ਇਹਦੇ ਵਿੱਚ ਕੇਵਲ ਨਿਰੰਕਾਰ ਦੀ ਉਸਤਤ ਹੈ। ਇਸ ਕਰਕੇ ਕਹਿੰਦੇ ਬਾਣੀ ਦੇ ਵਿੱਚ ਵੀ ਮੁਹੰਮਦ ਸਾਹਿਬ ਦੀ ਉਸਤਤ ਨਹੀਂ ਕੀਤੀ ਜਾ ਸਕਦੀ। ਇਹਨਾਂ ਕਾਰਨਾਂ ਕਰਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਫਿਰ ਬੜੇ ਤਸੀਹੇ ਦਿੱਤੇ ਗਏ, ਉਬਲਦੀਆਂ ਦੇਗਾਂ ਦੇ ਵਿੱਚ ਉਬਾਲਿਆ ਗਿਆ। ਤਸੀਹੇ ਦੇ ਕੇ ਫਿਰ ਸਤਿਗੁਰ ਪਾਤਸ਼ਾਹ ਜੀ ਨੂੰ ਅੱਜ ਦਾ ਜਿਹੜਾ ਦਿਹਾੜਾ ਹੈ, ਤੱਤੀ ਤਵੀ ਦੇ ਉੱਪਰ ਬਿਠਾ ਕੇ, ਥੱਲੇ ਅੱਗ ਬਲਦੀ ਹੈ, ਲੋਹ ਜਦੋਂ ਲਾਲ ਹੋ ਗਈ, ਸਤਿਗੁਰਾਂ ਨੂੰ ਕਿਹਾ ਫਿਰ ਇਹਦੇ ਉੱਪਰ ਬੈਠੋ। ਸਤਿਗੁਰ ਪਾਤਸ਼ਾਹ ਚੌਂਕੜਾ ਮਾਰ ਕੇ ਬੈਠ ਗਏ। ਫਿਰ ਸੀਸ ਦੇ ਉੱਪਰ ਵੀ ਤੱਤਾ ਤੱਤਾ ਰੇਤਾ ਪਾਇਆ ਗਿਆ, ਗਰਮ ਰੇਤ ਪਾ ਕੇ ਸਤਿਗੁਰਾਂ ਨੂੰ ਤਸੀਹੇ ਦਿੱਤੇ ਗਏ। ਇੱਦਾਂ ਫਿਰ ਸਤਿਗੁਰਾਂ ਨੂੰ ਅੱਜ ਦੇ ਇਹ ਦਿਨ, ਅੱਜ ਦੇ ਦਿਨ ਵਿੱਚ ਆ ਜਿਹੜਾ ਅੱਜ ਦਾ ਦਿਹਾੜਾ ਹੈ, ਪੂਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਹੈ। ਤੇ ਜਿਹੜੀਆਂ ਛਬੀਲਾਂ ਲੱਗਦੀਆਂ ਨੇ, ਉਹ ਚੰਦੂ ਦੀ ਨੂੰਹ ਸੀ ਜਿਹੜੀ ਸਤਿਗੁਰਾਂ ਦਾ ਇੰਨਾ ਭਿਆਨਕ ਹਾਲਾਤ ਵੇਖ ਕੇ ਜਦੋਂ ਸਤਿਗੁਰਾਂ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ ਸੀ, ਠੰਡੇ ਮਿੱਠੇ ਜਲ ਦੀ ਛਬੀਲ ਉਹ ਲੈ ਕੇ ਆਈ ਸੀ। ਸਤਿਗੁਰ ਪਾਤਸ਼ਾਹ ਕਹਿੰਦੇ, ਭਾਈ ਸਾਡਾ ਪ੍ਰਣ ਹੈ, ਅਸੀਂ ਇਸ ਹੰਕਾਰੀ ਦੇ ਘਰ ਦਾ ਕੁਝ ਨਹੀਂ ਛਕਣਾ ਹੈ। ਸਤਿਗੁਰਾਂ ਨੇ ਛਕਿਆ ਨਹੀਂ ਸੀ ਕੁਝ, ਜਲ ਪਾਣੀ ਨਹੀਂ ਸੀ ਛਕਿਆ ਜਿੰਨੇ ਦਿਨ ਕੈਦ ਵਿੱਚ ਰਹੇ। ਅਸੀਂ ਛਕਣਾ ਨਹੀਂ ਹੈ ਇਸ ਚੰਦੂ ਦੇ, ਇਹ ਪਾਪੀ ਹੈ, ਹੰਕਾਰੀ ਹੈ, ਇਹਦੇ ਘਰ ਦਾ ਨਹੀਂ ਛਕਣਾ ਹੈ। ਪਰ ਉਹ ਕਹਿਣ ਲੱਗੇ, ਜੀ ਫਿਰ ਮੇਰੀ ਸਰਧਾ ਹੈ। ਸਤਿਗੁਰ ਪਾਤਸ਼ਾਹ ਕਹਿੰਦੇ, ਕੋਈ ਗੱਲ ਨਹੀਂ ਭਾਈ, ਤੇਰੀ ਸਰਧਾ ਹੈ ਤਾਂ ਫਿਰ ਤੇਰੀ ਇਸ ਛਬੀਲ ਦੇ ਬਦਲੇ ਸਾਡੇ ਗੁਰਸਿੱਖ ਛਬੀਲਾਂ ਲਾਇਆ ਕਰਨਗੇ। ਜਿੱਥੋਂ ਛਬੀਲ ਦੀ ਆਰੰਭਤਾ ਹੋਈ ਹੈ, ਉੱਥੋਂ ਹੀ ਸਤਿਗੁਰਾਂ ਦੀ ਕਿਰਪਾ ਸਦਕਾ ਜਿਹੜੀਆਂ ਆ ਥਾਂ ਥਾਂ ਤੇ ਛਬੀਲਾਂ ਲਾਈਆਂ ਜਾਂਦੀਆਂ ਨੇ ਠੰਡੇ ਜਲ ਦੀਆਂ, ਇਹ ਵੀ ਗੁਰੂ ਸਾਹਿਬ ਜੀ ਦੇ ਬਚਨ ਨੇ। ਇਸ ਕਰਕੇ ਸਤਿਗੁਰਾਂ ਨੇ ਫਿਰ ਅੱਜ ਦੇ ਦਿਨ ਤੱਤੀ ਤਵੀ ਤੇ ਬੈਠ ਕੇ ਤਸੀਹੇ ਝੱਲੇ ਤੇ ਆਪਣੀ ਪਾਵਨ ਸ਼ਹਾਦਤ ਦਿੱਤੀ ਹੈ। ਪਰ ਉਹਨਾਂ ਸਮੇਂ ਦੀਆਂ ਹਕੂਮਤਾਂ ਦੀ ਈਨ ਨਹੀਂ ਮੰਨੀ ਹੈ। ਕਾਹਦੇ ਵਾਸਤੇ? ਸਾਡੇ ਵਾਸਤੇ, ਤਾਂ ਕਿ ਸਾਨੂੰ ਸੱਚ ਦੇ ਨਾਲ ਜੋੜਿਆ ਜਾ ਸਕੇ, ਸਾਨੂੰ ਨਿਰੰਕਾਰ ਦੇ ਨਾਲ ਜੋੜਿਆ ਜਾ ਸਕੇ। ਇਸ ਕਰਕੇ ਭਾਈ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨੂੰ ਜੁੜੀਏ। ਇਸੇ ਕਰਕੇ ਪਾਤਸ਼ਾਹ ਜੀ ਨੇ ਬਚਨ ਕਹੇ ਨੇ, ਹੋਈ ਰਾਜੇ ਰਾਮ ਕੀ ਰਖਵਾਲੀ, ਸੂਖ ਸਹਿਜ ਆਨੰਦ ਗੁਣ ਗਾਵੋ, ਮਨ ਤਨ ਦੇਹ ਸੁਖਾਲੀ ਰਹਾਉ। ਪਾਤਸ਼ਾਹ ਕਹਿੰਦੇ ਜਦੋਂ ਅਕਾਲ ਪੁਰਖ ਵਾਹਿਗੁਰੂ ਰਖਵਾਲੀ ਕਰਦਾ ਭਾਈ, ਫਿਰ ਮਨ ਵੀ ਸੁਖੀ ਹੋ ਜਾਂਦਾ ਹੈ ਤੇ ਤਨ ਵੀ ਸੁਖੀ ਹੋ ਜਾਂਦਾ ਹੈ, ਭਾਵੇਂ ਜਿੰਨੇ ਮਰਜ਼ੀ ਤਸੀਹੇ ਸਹਿਣੇ ਪੈਣ। ਧੰਨ ਗੁਰੂ ਅਰਜਨ ਦੇਵ ਜੀਆਂ ਨੂੰ ਕਿੰਨੇ ਤਸੀਹੇ ਸਹਿਣੇ ਪਏ ਨੇ, ਪਰ ਉਹਨਾਂ ਨੇ ਇੱਕ ਵਾਰ ਵੀ ਮੂੰਹ ਤੋਂ ਆਪਣੇ ਸੀ ਨਹੀਂ ਉਚਾਰੀ ਹੈ।
ਜਦੋਂ ਵੀ ਸਤਿਗੁਰ ਪਾਤਸ਼ਾਹ ਜੀਆਂ ਦੇ ਅੱਗੇ ਸਾਈਂ ਮੀਆਂ ਮੀਰ ਜੀਆਂ ਨੇ ਵੀ ਆ ਕੇ ਬੇਨਤੀ ਕੀਤੀ ਸੀ ਕਿ ਇੰਨੇ ਤਸੀਹੇ ਕਿਵੇਂ ਝੱਲ ਰਹੇ ਹੋ, ਮੇਥੋਂ ਵੇਖਿਆ ਨਹੀਂ ਜਾਂਦਾ ਹੈ, ਜੇ ਤੁਹਾਡਾ ਹੁਕਮ ਹੋਵੇ, ਕਹਿਣ ਲੱਗੇ ਮੈਂ ਇਹ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿੰਦਾ, ਹੁਣੇ ਇੱਥੇ ਪਰਲੋਂ ਆ ਜਾਏਗੀ। ਪਰ ਸਤਿਗੁਰ ਪਾਤਸ਼ਾਹ ਕਹਿੰਦੇ ਇਹ ਕੰਮ ਨਹੀਂ ਕਰਨਾ ਹੈ। ਕਿਉਂ? ਪਾਤਸ਼ਾਹ ਕਹਿੰਦੇ ਉਹਦਾ ਭਾਣਾ ਮੰਨਣਾ, ਹੁਕਮ ਮੰਨਣਾ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਸਤਿਗੁਰ ਜੀਆਂ ਨੇ ਭਾਣਾ ਮੰਨਿਆ। ਭਾਈ ਪਰਾਗਾ ਜੀ ਵੀ ਖੜੇ ਸੀ, ਉਹ ਵੀ ਲੱਗੇ ਸੀ ਹੱਥ ਉਤਾਂਹ ਕਰਨ, ਤੇ ਸਤਿਗੁਰਾਂ ਨੇ ਇਸ਼ਾਰੇ ਦੇ ਨਾਲ ਰੋਕ ਦਿੱਤੇ, ਭਾਈ ਪਰਾਗਾ ਜੀ ਕੀ ਕਰਨ ਲੱਗੇ ਹੋ? ਉਹ ਵੀ ਕਹਿੰਦੇ ਜੀ ਨਹੀਂ ਵੇਖਿਆ ਜਾਂਦਾ ਇੰਨਾ ਕਹਿਰ, ਇੰਨਾ ਜ਼ੁਲਮ। ਸਤਿਗੁਰ ਪਾਤਸ਼ਾਹ ਕਹਿੰਦੇ ਕਰਾਮਾਤ ਨਹੀਂ ਵਿਖਾਉਣੀ ਹੈ, ਕਰਾਮਾਤ ਕਹਿਰ ਦਾ ਨਾਮ ਹੈ, ਇਸ ਕਰਕੇ ਇੱਥੇ ਅਕਾਲ ਪੁਰਖ ਦਾ ਭਾਣਾ ਹੈ, ਮੰਨਣਾ ਪੈਣਾ ਹੈ। ਅਸੀਂ ਉਹਦੇ ਭਾਣੇ ਵਿੱਚ ਹਾਂ, ਸਾਨੂੰ ਤਨ ਕਰਕੇ ਕੋਈ ਦੁੱਖ ਨਹੀਂ ਹੈ, ਮਨ ਸਾਡਾ ਆਨੰਦ ਵਿੱਚ ਹੈ, ਅਕਾਲ ਪੁਰਖ ਦੀ ਯਾਦ ਵਿੱਚ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਜਿਹਦੀ ਰਾਖੀ ਕਰਦਾ ਭਾਈ, ਮਨ ਵੀ ਸੁਖੀ, ਤਨ ਵੀ ਸੁਖੀ ਹੋ ਜਾਂਦਾ ਹੈ। ਹੇ ਭਾਈ, ਤੁਸੀਂ ਵੀ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਇਆ ਕਰੋ, ਤੁਹਾਨੂੰ ਵੀ ਫਿਰ ਸੁੱਖ ਮਿਲਣਗੇ, ਆਤਮਿਕ ਅਡੋਲਤਾ ਦੇ ਆਨੰਦ ਮਿਲਣਗੇ। ਰਹਾਉ। ਪਤਿਤ ਉਧਾਰਣ ਸਤਿਗੁਰ ਮੇਰਾ, ਮੋਹਿ ਤਿਸ ਕਾ ਭਰਵਾਸਾ। ਹੇ ਭਾਈ, ਮੇਰਾ ਗੁਰੂ ਵਿਕਾਰੀਆਂ ਨੂੰ ਵਿਕਾਰਾਂ ਤੋਂ ਬਚਾਉਣ ਵਾਲਾ ਹੈ, ਮੈਨੂੰ ਵੀ ਉਸ ਦਾ ਹੀ ਸਹਾਰਾ ਹੈ। ਬਖਸ਼ ਲਏ ਸਭ ਸੱਚੈ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਤੇ ਜਿਸ ਦਾ ਸਦਾ ਕਾਇਮ ਰਹਿਣ ਵਾਲੇ ਮਾਲਕ ਨੇ ਸਾਰੇ ਜੀਵ ਗੁਰੂ ਦੀ ਸ਼ਰਨ ਪਾ ਕੇ ਬਖਸ਼ ਲਏ ਹਨ। ਜਿਹੜਾ ਸਦਾ ਥਿਰ ਪ੍ਰਭੂ ਵਿਕਾਰੀਆਂ ਨੂੰ ਵੀ ਗੁਰੂ ਦੀ ਸ਼ਰਨ ਪਾ ਕੇ ਬਖਸ਼ਦਾ ਆ ਰਿਹਾ ਹੈ, ਉਹ ਪ੍ਰਭੂ ਨਾਨਕ ਦੀ ਅਰਜ਼ੋਈ ਵੀ ਸੁਣਨ ਵਾਲਾ ਹੈ, ਉਹ ਸਾਡੀ ਵੀ ਅਰਜ਼ੋਈ ਸੁਣਨ ਵਾਲਾ ਹੈ, ਜਿਹੜਾ ਸਾਰਿਆਂ ਨੂੰ ਬਖਸ਼ਣ ਯੋਗ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਉਸ ਅਕਾਲ ਪੁਰਖ ਜੀ ਦੇ ਚਰਨਾਂ 'ਚ ਬੇਨਤੀ ਕਰਿਆ ਕਰ, ਬਖਸ਼ ਲਏ ਸਭ ਸੱਚੈ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਸਤਿਗੁਰੂ ਜੀ ਸਾਰਿਆਂ ਨੂੰ ਬਖਸ਼ਣ ਹਾਰੇ, ਕਿਰਪਾ ਕਰੋ ਮੈਨੂੰ ਵੀ ਬਖਸ਼ ਲਓ, ਮੇਰੇ ਵੀ ਗੁਨਾਹਾਂ ਨੂੰ ਬਖਸ਼ ਕੇ ਮੈਨੂੰ ਵੀ ਆਪਣੇ ਚਰਨਾਂ ਦੇ ਨਾਲ ਜੋੜੋ, ਨਾਮ ਦੀ ਦਾਤ ਬਖਸ਼ੋ, ਸੇਵਾ ਸਿਮਰਨ ਦੀ ਦਾਤ ਬਖਸ਼ੋ, ਕਿਰਪਾ ਕਰੋ ਸਾਡੇ ਤੇ ਤਰਸ ਕਰਕੇ ਸਾਨੂੰ ਆਪਣੇ ਚਰਨਾਂ ਦਾ ਪਿਆਰ ਬਖਸ਼ੋ। ਇਸ ਕਰਕੇ ਭਾਈ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ, ਸਤਿਗੁਰਾਂ ਦੇ ਚਰਨਾਂ ਨਾਲ ਜੁੜ ਕਰਕੇ, ਨਾਮ ਨਾਲ ਜੁੜ ਕਰਕੇ ਆਪਣੇ ਮਨੁੱਖਾ ਜਨਮ ਸਫਲਾ ਕਰੀਏ। ਇਹੀ ਸਭ ਤੋਂ ਵੱਡਾ ਮਨੁੱਖਾ ਜਨਮ ਦਾ ਲਾਹਾ ਹੈ। ਸਤਿਗੁਰੂ ਜੀਆਂ ਨੇ ਸਾਡੇ ਵਾਸਤੇ ਸ਼ਹਾਦਤਾਂ ਦਿੱਤੀਆਂ ਨੇ, ਤਸੀਹੇ ਝੱਲੇ ਨੇ, ਤਾਂ ਕਿ ਮੇਰੇ ਜਿਹੜੇ ਗੁਰਸਿੱਖ ਨੇ ਉਹ ਸੱਚ ਨਾਲ ਜੁੜ ਜਾਣ। ਨਹੀਂ ਤੇ ਸਾਨੂੰ ਝੂਠ ਨਾਲ ਜੋੜ ਕੇ, ਅੱਜ ਵੀ ਬੜੇ ਨੇ ਝੂਠ ਨਾਲ ਜੋੜ ਰਹੇ ਨੇ, ਜੋੜਿਆ ਜਾ ਰਿਹਾ ਹੈ, ਪਖੰਡਾਂ ਨਾਲ ਜੋੜਿਆ ਜਾ ਰਿਹਾ ਹੈ, ਪਰ ਸਤਿਗੁਰਾਂ ਨੇ ਸੱਚ ਨਾਲ ਜੋੜਨ ਵਾਸਤੇ ਨਿਰੰਕਾਰ ਨਾਲ ਜੋੜਨ ਵਾਸਤੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਨੇ। ਸਤਿਗੁਰਾਂ ਦੀ ਸ਼ਹਾਦਤ ਜਿਹੜੀ ਹੈ ਭਾਈ, ਉਹ ਸਾਡੇ ਵਾਸਤੇ ਹੋਈ ਹੈ। ਇਸ ਕਰਕੇ ਸਾਹਿਬ ਜੀਆਂ ਦੇ ਕੀਤੇ ਪਰਉਪਕਾਰਾਂ ਦਾ ਅਸੀਂ ਮੁੱਲ ਨਹੀਂ ਦੇ ਸਕਦੇ, ਪਰ ਸਤਿਗੁਰਾਂ ਦੇ ਬਚਨਾਂ ਨੂੰ ਮੰਨ ਕੇ, ਸਤਿਗੁਰੂ ਜੀਆਂ ਦੇ ਦਰਸਾਏ ਮਾਰਗ ਤੇ ਚੱਲ ਕੇ ਆਪਣੇ ਇਸ ਮਨੁੱਖਾ ਜਨਮ ਨੂੰ ਜ਼ਰੂਰ ਸਫਲਾ ਕਰ ਸਕਦੇ ਹਾਂ।